ਸਤਿ ਸ੍ਰੀ ਅਕਾਲ ਜੀ, I hope ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ Pavilion Mall। ਪੂਰਾ ਤੁਹਾਨੂੰ ਵਿਜ਼ਿਟ ਕਰਵਾਵਾਂਗੇ Pavilion Mall। ਤੇ ਆਪਾਂ ਕਾਫੀ ਟਾਈਮ ਪਹਿਲਾਂ ਦੀ ਵੀਡੀਓ ਸ਼ੂਟ ਕਰਕੇ ਰੱਖੀ ਹੋਈ ਆ, ਐਡਿਟ ਕਰਨ ਦਾ ਆਪਣਾ ਟਾਈਮ ਨਹੀਂ ਲੱਗ ਰਿਹਾ ਸੀ, ਇਸ ਕਰਕੇ ਅੱਜ ਥੋੜ੍ਹਾ ਟਾਈਮ ਫ੍ਰੀ ਸੀ ਤੇ ਆਪਾਂ ਤੁਹਾਨੂੰ ਇਹ ਪੂਰੀ ਵੀਡੀਓ ਆ ਜਿਹੜੀ ਪੂਰੇ ਮਾਲ ਦੀ ਵੀਡੀਓ ਦਿਖਾਵਾਂਗੇ। ਤੇ ਇਹ ਬਾਹਰੋਂ ਤੁਸੀਂ Pavilion Mall ਨੂੰ ਦੇਖ ਸਕਦੇ ਹੋ, ਬਾਹਰੋਂ ਇਹਦੀ ਐਂਟਰੀ ਕੁਝ ਇਸ ਤਰ੍ਹਾਂ ਦੀ ਆ। ਤੇ ਇੱਥੇ ਆਪਾਂ ਪਹੁੰਚ ਗਏ ਸੀ ਮਾਲ ਦੇ ਅੰਦਰ। ਮਾਲ ਕਾਫੀ ਵਧੀਆ ਤੇ ਕਾਫੀ ਹਰ ਇੱਕ ਬ੍ਰਾਂਡ ਇਹਦੇ ਨਾਲ ਇਹਦੇ ਵਿੱਚ ਹੈਗਾ। ਕੋਈ ਵੀ ਸ਼ਾਪਿੰਗ ਕਰਨੀ ਹੈ, ਕਿਸੇ ਵੀ ਬ੍ਰਾਂਡ ਦੀ ਕੋਈ ਵੀ ਚੀਜ਼ ਲੈਣੀ ਆ, ਬੱਚਿਆਂ ਦੀ, ਮੈਨਸ ਦੀ, ਵੂਮੈਨਸ ਦੀ, ਮਤਲਬ ਹੋਮ ਘਰ ਲਈ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਚੀਜ਼ ਲੈਣੀ ਆ, ਕਲੋਥਿੰਗ ਬ੍ਰਾਂਡਸ ਹਰ ਤਰ੍ਹਾਂ ਦੇ ਨੇ ਹੈਗੇ ਨੇ। ਤਾਂ ਕਾਫੀ ਵਧੀਆ ਮਾਲ ਆ, ਸਾਡਾ most of the favourite mall ਆ Pavilion Mall। ਤੇ ਜਾਂ ਅਸੀਂ ਜ਼ਿਆਦਾ ਵੇ ਮਾਲ ਜਾਂਦੇ ਹਾਂ ਤੇ ਪਰ ਅਸੀਂ ਸਭ ਤੋਂ ਜ਼ਿਆਦਾ ਪਵੇਲੀਅਨ ਹੀ ਜਾਂਦੇ ਹਾਂ, ਕਿਉਂਕਿ ਪਵੇਲੀਅਨ ਦਾ ਐਂਬੀਐਂਸ ਵੀ ਵਧੀਆ ਅਤੇ ਕਾਫੀ ਜ਼ਿਆਦਾ ਇਹਦੇ 'ਚ ਵਰਾਇਟੀ ਤੁਹਾਨੂੰ ਮਿਲ ਜਾਂਦੀ ਹੈ। ਪਰ ਆਪਾਂ ਤਾਂ ਜ਼ਿਆਦਾ ਕੁਛ ਲੈਣਾ ਨਹੀਂ ਹੁੰਦਾ ਗਾ, ਜਸਟ ਮਤਲਬ ਘੁੰਮਣ ਚੱਲ ਜਾਈਦਾ ਜਾਂ ਕੁਛ ਖਾਣਾ ਪੀਣਾ ਹੁੰਦਾ ਤਾਂ ਚੱਲ ਜਾਈਦਾ। ਅਤੇ ਬਾਕੀ ਇੱਕ ਸਟੋਰ ਹੈਗਾ ਉੱਥੇ ਜਿੱਥੋਂ ਮੈਡਮ ਆਪਣੇ ਮਤਲਬ ਕੁਛ ਫਰੋਕਸ ਵਗੈਰਾ ਬਾਏ ਕਰਦੇ ਨੇ ਅਤੇ ਜਾਂ ਆਪਾਂ ਉੱਥੇ ਜਾਂਦੇ ਹਾਂ ਅਤੇ ਜਾਂ ਮੂਵੀ ਦੇਖਦੇ ਹਾਂ। ਸੋ ਇਹ ਹੈਗਾ ਆਪਣਾ ਫੂਡ ਸੈਕਸ਼ਨ, ਜਿੱਥੇ ਟੋਟਲੀ ਸਾਰੇ ਫੂਡਸ ਦੇ ਬ੍ਰੈਂਡ ਹੈਗੇ ਨੇ ਕਾਫੀ ਤਰ੍ਹਾਂ। ਪੀਜ਼ਾ ਹੱਟ ਹੋ ਗਿਆ, K F C, McDonald, Domino's, Asian biryani, ਨਿਹਾਓ, ਕਾਫੀ ਬ੍ਰੈਂਡਸ ਇੱਥੇ ਹੈਗੇ ਨੇ। ਤੁਸੀਂ ਕਿਸੇ ਵੀ ਤਰ੍ਹਾਂ ਦਾ ਕੁਛ ਵੀ ਖਾ ਸਕਦੇ ਹੋ ਇੱਥੋਂ ਅਤੇ ਠੀਕ ਅਫੋਰਡੇਬਲ ਵੀ ਹੈਗਾ, ਕੁਛ ਜ਼ਿਆਦਾ ਕੋਸਟਲੀ ਨਹੀਂ ਆ। ਅਤੇ ਇਸੇ ਫਲੋਰ 'ਤੇ ਹੀ ਤੁਹਾਨੂੰ ਪੀ ਵੀ ਆਰ ਸਿਨੇਮਾ ਮਿਲ ਜੂਗਾ।
ਇੱਥੋਂ ਅਸੀਂ
ਅਤੇ ਬਾਕੀ ਇੱਥੇ ਇੱਕ ਸਾਨੂੰ ਛੋਟਾ ਜਿਹਾ ਬੱਚਾ ਮਿਲਿਆ ਜੋ ਕਾਫੀ ਪਿਆਰਾ ਸੀ ਅਤੇ ਜਿਹਦਾ ਅਸੀਂ ਸੋਚਿਆ ਕਿ ਇਹਨੂੰ ਥੋੜ੍ਹਾ ਕੈਪਚਰ ਕਰਨਾ ਚਾਹੀਦਾ। ਅਤੇ ਇੱਥੇ ਅਸੀਂ ਕੁਛ ਖਾਣ ਲਈ ਬੈਠ ਗਏ ਕਿਉਂਕਿ ਸਾਨੂੰ ਕਾਫੀ ਭੁੱਖ ਲੱਗੀ ਹੋਈ ਸੀਗੀ ਅਤੇ ਬਾਹਰੋਂ ਅਸੀਂ ਆਏ ਸੀ ਐਕਟਿਵਾ 'ਤੇ, ਕੁਛ ਲੈਣਾ ਸੀਗਾ ਬਾਹਰੋਂ, ਘੰਟਾ ਘਰ ਵਾਲੀ ਸਾਈਡ ਤੋਂ ਆਏ ਸੀਗੇ। ਸੋ ਅਸੀਂ ਇਸ ਕਰਕੇ ਕੁਛ ਖਾਣ ਲਈ ਇੱਥੇ ਅਸੀਂ ਮੈਂ ਆਪਣੇ ਸਪਰਿੰਗ ਰੋਲ ਮੰਗਵਾਇਆ ਅਤੇ ਮੈਡਮ ਨੇ ਮੋਮੋਸ, ਅਤੇ ਇਹਨਾਂ ਦੇ ਮੋਮੋਸ ਫੇਵਰੇਟ ਨੇ, ਇਸ ਕਰਕੇ ਮੈਂ ਵੀ ਸਪਰਿੰਗ ਰੋਲ ਮੰਗਵਾ ਲਏ ਕਿਉਂਕਿ ਕਾਫੀ ਟੇਸਟੀ ਸੀ।
ਰਹਿ ਗਿਆ ਬੱਚੀ ਆ। ਹੂੰ।
ਪਰ ਇੱਧਰ ਦੇਖੋ, ਇੱਥੇ ਆਪਾਂ ਉੱਪਰ ਮਸਤੀ ਮਾਰ ਰਹੇ ਹਾਂ ਅਤੇ ਹੱਥ 'ਚ ਹੈਲਮੈਂਟ ਆ, ਇੱਕ ਹੱਥ 'ਚ ਹੈਲਮੈਂਟ ਆ, ਇੱਕ ਹੱਥ 'ਚ ਕੁਲਫੀ ਆ। ਆਪਾਂ ਆਪਣੀ ਪੂਰੀ ਟੌਰ ਨਾਲ ਘੁੰਮ ਰਹੇ ਹਾਂ ਅਤੇ ਕੋਈ ਦੇਖ ਕੇ ਸੋਚਦਾ ਹੋਊਗਾ ਕਿ ਹੈਲਮੈਂਟ ਹੀ ਚੱਕੀ ਫਿਰਦੇ ਆ, ਅਤੇ ਪਰ ਆਪਾਂ ਨੂੰ ਕੋਈ ਇੱਦਾਂ ਨਹੀਂ ਆ।
ਕੀ?
ਆਪਾਂ ਜਦੋਂ ਆਪਾਂ ਐਕਟਿਵਾ 'ਤੇ ਸੀ, ਆਪਾਂ ਉਦੋਂ ਵੀ ਪੂਰਾ ਇੰਜੋਏ ਕੀਤਾ, ਆਪਣੇ ਦਿਲੋਂ ਇੰਜੋਏ ਕੀਤਾ ਚੀਜ਼ਾਂ ਨੂੰ।
ਨਹੀਂ।
ਅਤੇ ਅੱਜ ਆਪਣੇ ਕੋਲ ਗੱਡੀ ਆ ਤਾਂ ਅੱਜ ਵੀ ਆਪਾਂ ਚੀਜ਼ਾਂ ਨੂੰ ਦਿਲੋਂ ਇੰਜੋਏ ਕਰਦੇ ਹਾਂ। ਮਹਾਰਾਜ ਮਾਲਕ ਨੇ ਜਦੋਂ ਆਪਾਂ ਨੂੰ ਜੋ ਦੇਣਾ ਉਹ ਦੇ ਹੀ ਦੇਣਾ। ਸੋ ਇਸ ਕਰਕੇ ਆਪਣੀ ਮਿਹਨਤ ਕਰੋ, ਆਪਣੇ ਸਿੱਧੀ ਨੀਤ ਨਾਲ ਮਿਹਨਤ ਕਰੋ, ਸੋ ਮਹਾਰਾਜ ਤੁਹਾਨੂੰ ਜਿਹੜਾ ਫੁੱਲ ਫਲ ਜ਼ਰੂਰ ਦੇਊਗਾ। ਸੋ ਫਲ ਦੀ ਵੇਟ ਕਰਦੇ ਹੋਏ ਮਿਹਨਤ ਨਾ ਕਰੋ, ਕਿਉਂਕਿ ਫਲ ਮਾਲਕ ਨੇ ਆਪ ਦੇਣਾ। ਜਦੋਂ ਉਹਨੂੰ ਲੱਗੂਗਾ ਕਿ ਤੁਸੀਂ ਉਸ ਚੀਜ਼ ਲਈ ਪਰਪੱਕ ਹੋ, ਤੁਸੀਂ ਪ੍ਰਪੇਅਰ ਹੋ, ਤਾਂ ਉਹ ਤੁਹਾਨੂੰ ਆਪੇ ਹੀ ਚੀਜ਼ ਮਿਲ ਜਾਣੀ ਜਿਹਦੇ ਲਈ ਤੁਸੀਂ ਮਿਹਨਤ ਕਰ ਰਹੇ ਹੋ। ਸੋ ਇਹਨਾਂ ਚੀਜ਼ਾਂ ਦਾ ਧਿਆਨ ਰੱਖੋ ਅਤੇ ਆਪਦੀ ਮਿਹਨਤ ਨੂੰ ਕੰਟੀਨਿਊ ਰੱਖੋ। ਸੋ ਆਹ ਚੀਜ਼ਾਂ ਅਸੀਂ ਪਹਿਲਾਂ ਜਦੋਂ ਛੋਟੇ ਹੁੰਦੇ ਸੀਗੇ, ਸੋ ਅਸੀਂ ਮਤਲਬ ਇਹ ਚੀਜ਼ਾਂ ਨੂੰ ਆਪਾਂ ਦੇਖਦੇ ਰਹੇ ਹਾਂ ਟੀ ਵੀਸ 'ਚ। ਮਤਲਬ ਇੱਦਾਂ ਲੱਗਦਾ ਸੀਗਾ ਕਿ ਇਹ ਤਾਂ ਮਤਲਬ ਇਸ ਦੁਨੀਆ ਦੀ ਚੀਜ਼ ਹੀ ਹੈ ਨਹੀਂ ਗੀ। ਮਤਲਬ ਇੱਦਾਂ ਲੱਗਦਾ ਸੀ ਇਹ ਤਾਂ ਬਹੁਤ ਜ਼ਿਆਦਾ ਇੱਕ ਪਤਾ ਨਹੀਂ ਕਿਹੜਾ ਦੇਸ਼ ਆ, ਮੁੰਬਈ ਮੁੰਬਈ ਟਾਈਪ, ਵੀ ਉੱਥੇ ਹੀ ਇਹ ਚੀਜ਼ਾਂ ਹੋ ਸਕਦੀਆਂ, ਵੀ ਆਪਣੇ ਤਾਂ ਪਹੁੰਚ 'ਚੋਂ ਬਾਹਰ ਨੇ। ਪਰ ਅੱਜ ਚੀਜ਼ਾਂ ਨੂੰ ਆਪਦੇ ਅੱਖੀਂ ਸਾਹਮਣੇ ਦੇਖ ਕੇ, ਚੀਜ਼ਾਂ ਦੇ ਵਿੱਚ ਜਾ ਕੇ ਅੱਜ ਪਤਾ ਲੱਗਦਾ ਕਿ ਹਾਂ ਯਾਰ ਠੀਕ ਆ, ਆਪਾਂ ਕੁਛ ਸਟੈਂਡ ਕਰਦੇ ਹਾਂ, ਆਪਾਂ ਕੁਛ ਅਚੀਵ ਕੀਤਾ। ਸੋ ਤੁਸੀਂ ਵੀ ਆਪਦੀ ਮਿਹਨਤ ਕਰੋ, ਆਪਦਾ ਆਪਦੇ ਪੇਰੈਂਟਸ ਨੂੰ, ਆਪਦੇ ਭੈਣ ਭਰਾਵਾਂ ਨੂੰ ਚੰਗੀ ਲਾਈਫ ਸਟਾਈਲ ਦਿਓ, ਚੰਗੀਆਂ ਚੀਜ਼ਾਂ ਦਿਖਾਓ, ਵੱਡੇ ਵੱਡੇ ਸ਼ਹਿਰਾਂ 'ਚ ਸ਼ਾਪਿੰਗ ਕਰਵਾਓ, ਹੈ ਨਾ। ਅਤੇ ਸੋ ਇਹਨਾਂ ਚੀਜ਼ਾਂ ਨਾਲ ਤੁਹਾਡੀ ਜਿਹੜਾ ਖੁਦ ਨੂੰ ਇੰਟਰਨਲ ਜਿਹੜੀ ਸੈਟਿਸਫੈਕਸ਼ਨ ਵੀ ਮਿਲੂਗੀ, ਤੁਹਾਡੇ ਪੇਰੈਂਟਸ, ਤੁਹਾਡੇ ਭੈਣ ਭਰਾ ਵੀ ਤੁਹਾਡੇ ਤੋਂ ਖੁਸ਼ ਰਹਿਣਗੇ, ਹੈ ਨਾ। ਸੋ ਕਾਫੀ ਚੀਜ਼ਾਂ ਨੇ ਜੋ ਆਪਣੀ ਜ਼ਿੰਦਗੀ 'ਚ ਮੈਟਰ ਕਰਦੀਆਂ ਨੇ। ਇੱਛਾਵਾਂ ਤਾਂ ਬੰਦੇ ਦੀਆਂ ਕਦੇ ਖਤਮ ਹੁੰਦੀਆਂ ਨਹੀਂ, ਪਰ ਫਿਰ ਵੀ ਤੁਸੀਂ ਆਪਦੀਆਂ ਡਿਜ਼ਾਇਰਸ ਪੂਰੀਆਂ ਕਰ ਸਕਦੇ ਹੋ ਜੇ ਤੁਸੀਂ ਮਿਹਨਤ ਲਗਾਤਾਰ ਕੰਟੀਨਿਊ ਕਰਦੇ ਰਹੋਗੇ। ਸੋ ਅਸੀਂ ਕਾਫੀ ਚੀਜ਼ਾਂ ਨੂੰ ਲੈ ਕੇ ਮਿਹਨਤ ਕੀਤੀ ਆ, ਲਗਾਤਾਰ ਮਿਹਨਤ ਕੀਤੀ ਆ, ਸੋ ਜਿਹਦਾ ਫਲ ਆ ਉਹ ਹੁਣ ਆਪਾਂ ਨੂੰ ਮਿਲ ਰਿਹਾ।
ਆਪ ਆ ਰਹੇਗਾ।
ਮਤਲਬ ਹਾਲੇ ਇੱਦਾਂ ਨਹੀਂ ਕਹਿੰਦੇ ਕਿ ਆਪਾਂ ਬਹੁਤ ਵੱਡੇ ਹੋ ਗਏ ਹਾਂ, ਬਹੁਤ ਪੈਸਾ ਹੋ ਗਿਆ, ਪਰ ਇੰਨਾ ਕਿ ਮਹਾਰਾਜ ਨੇ ਆਈ ਚਲਾਈ ਆ ਜਿਹੜੀ ਉਹ ਆਪਣੀ ਵਧੀਆ ਕਰਤੀ ਆ। ਸੋ ਇੰਨਾ ਕਿ ਚਲੋ ਥੋੜ੍ਹਾ ਵਧੀਆ ਈਜ਼ੀਲੀ ਆਪਾਂ ਕਿਤੇ ਕੋਈ ਚਾਰ ਪੈਸੇ ਲਾ ਕੇ ਕੁਛ ਖਾ ਪੀ ਸਕਦੇ ਹਾਂ, ਘੁੰਮ ਸਕਦੇ ਹਾਂ, ਹੈ ਨਾ। ਸੋ ਬਾਕੀ ਤੁਸੀਂ ਵੀ ਮਿਹਨਤ ਕਰਦੇ ਰਹੋ, ਆਪਦਾ ਆਪਣੇ ਕੰਮ 'ਤੇ ਫੋਕਸ ਰੱਖੋ, ਲੋਕਾਂ ਦੀ ਪਰਵਾਹ ਨਾ ਕਰੋ, ਹੈ ਨਾ। ਅਤੇ ਆਪਦਾ ਹਮੇਸ਼ਾ ਖੁਸ਼ ਰਿਹਾ ਕਰੋ ਅਤੇ ਆਪਣੀ ਫੈਮਿਲੀ ਨੂੰ ਹਮੇਸ਼ਾ ਇੰਪੋਰਟੈਂਸ ਦਿਓ, ਜੋ ਮੇਨ ਗੱਲ ਹੈਗੀ ਆ। ਲੋਕਾਂ ਦਾ ਕੁਛ ਨਹੀਂ ਜਾਂਦਾ ਗਾ। ਸੋ ਇਸ ਤਰ੍ਹਾਂ ਹੀ ਜੇ ਤੁਹਾਨੂੰ ਸਾਡੀਆਂ ਵੀਡੀਓਜ਼ ਚੰਗੀਆਂ ਲੱਗਦੀਆਂ ਹੁੰਦੀਆਂ ਤਾਂ ਸਾਡੇ ਵੀਡੀਓ ਨੂੰ ਲਾਈਕ ਅਤੇ subscribe ਜ਼ਰੂਰ ਕਰ ਦਿਆ ਕਰੋ। Thank you.